ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ, ਫੇਸਬੁੱਕ ਤੇ ਪੇਜ ਹੈ ਤੇ ਆਰ ਕੇ ਉਣੰਜਾ ਆਪਣਾ YouTube ਤੇ ਚੈਨਲ ਹੈ। ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਠੀਕ ਹੈ, ਤੇ ਪੇਜ ਤੇ ਨਵੇਂ ਹੋ ਤਾਂ ਉਹਨੂੰ ਫੋਲੋ ਕਰੋ। ਤੇ ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ, Barnala dog show ਹੈ, ਠੀਕ ਹੈ, ਬਾਬਾ ਕਾਲੇ ਸ਼ਾਹ ਕਾਲਾ ਮਹਿਰ, ਠੀਕ ਹੈ, ਸਪੋਰਟਸ ਸਟੇਡੀਅਮ ਹੈ ਇਹ ਬਰਨਾਲਾ ਦੇ ਵਿੱਚ। ਤੇ ਬਾਕੀ ਤੁਹਾਨੂੰ ਅੱਗੇ dog show ਵੀ ਦਿਖਾਵਾਂਗੇ ਐਕਟੀਵਿਟੀ, ਤੇ ਵੱਡੇ ਡੌਗਾਂ ਬਾਰੇ ਵੀ ਇੰਟਰਵਿਊ ਲਵਾਂਗੇ ਆਪਾਂ, ਜਿਹੜੇ ਬੰਦੇ ਆਏ ਹੋਏ ਨੇਗੇ ਕੋਈ, ਤੇ ਪੱਪੀ ਮਾਰਕੀਟ ਦੇ ਬਾਰੇ ਵੀ ਦੱਸਾਂਗੇ, ਠੀਕ ਹੈ। ਤੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਠੀਕ ਹੈ, ਤੇ ਲਾਈਕ ਕਰੋ, ਕਮੈਂਟ ਕਰੋ। ਜੇ ਆਪਣੇ ਤੋਂ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਸਾਡਾ ਕਾਲ ਦੇ ਵਿੱਚ ਨੀਚੇ ਨੰਬਰ ਵੀ ਚੱਲ ਰਿਹਾ ਹੁੰਦਾ, ਤਾਂ ਉਹਤੇ ਵੀ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਗੋਲਡੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਰਵੀ, ਧੰਨਵਾਦ ਬਾਈ ਤੁਹਾਡਾ।
ਹੋਰ ਆ ਗਏ dog show ਤੇ?
ਹਾਂਜੀ ਹਾਂਜੀ ਵੀਰੇ।
ਬਾਈ ਦੇ ਏਰੀਆ 'ਚ dog show ਹੋਵੇ ਤੇ ਬਾਈ ਹੋਰੀ ਪਹੁੰਚਣ ਨਾ, ਇਹ ਹੋ ਹੀ ਨਹੀਂ ਸਕਦਾ। ਦੇਖੋ ਬਾਈ ਜੀ, ਮੇਰੀ ਵੀਡੀਓ ਦੇ ਵਿੱਚ ਬਾਈ ਹੋਰਾਂ ਨੂੰ ਤੁਸੀਂ ਦੇਖਿਆ ਹੋਊਗਾ ਦੋ ਤਿੰਨ ਵੀਡੀਓ ਜਾਂ ਚਾਰ ਵੀਡੀਓ ਦੇ ਵਿੱਚ, ਕਿਉਂਕਿ ਉਹੀ ਬੰਦਾ ਵੀਡੀਓ 'ਚ ਦਿਖੂਗਾ ਜਿਹੜਾ ਬੰਦਾ, ਠੀਕ ਹੈ ਨਾ, dog show ਤੇ ਆਉਂਦਾ ਆ ਤੇ dog show ਕਵਰ ਕਰ ਰਿਹਾ ਵੀ ਡੌਗ ਸੇਲ ਪਰਚੇਜ ਵਾਸਤੇ ਆਉਂਦੇ ਨੇਗੇ। ਬਾਕੀ ਆਪਾਂ ਗੋਲਡੀ ਬਾਈ ਨਾਲ ਗੱਲ ਕਰਦੇ ਆ। ਗੋਲਡੀ ਬਾਈ, ਅੱਜ ਕੀ ਕੁਛ ਲਿਆਏ?
ਅੱਜ ਆਪਣੇ ਕੋਲ ਬਾਈ ਡੈਸ਼ ਹਾਊਂਡ ਦੇ ਦੋ ਫੀਮੇਲ ਆ ਗਈਆਂ, ਤਿੰਨ ਮੇਲ ਸੀਗੇ ਬਾਈ, ਉਹ ਸੇਲ ਹੋ ਗਏ।
ਠੀਕ ਹੈ, ਸੇਲ ਹੋ ਗਏ। ਤੇ ਤੇ ਬਾਈ ਬੱਚਾ ਘੁਮਾ ਕੇ ਦਿਖਾ ਦਿਓ।
ਫਿਲਹਾਲ ਦੋ ਫੀਮੇਲਾਂ ਰਹਿ ਗਈਆਂ ਬਾਈ।
ਠੀਕ ਹੈ ਬਾਈ, ਤੇ ਕੀ ਪ੍ਰਾਈਸ ਹੈ ਵੀਰੇ, ਕੀ ਏਜ ਹੈ ਇਹਨਾਂ ਦੀ ਬੱਚਿਆਂ ਦੀ?
ਇਹ ਫੀਮੇਲ ਦਾ ਵੀਰੇ ਤਿੰਨ ਹਜ਼ਾਰ ਰੁਪਏ ਹੈਗਾ, ਮੇਲ ਪੰਤਾਲੀ ਪੰਤਾਲੀ ਸੌ ਦੇ ਵਿੱਚ ਹੈ ਸਾਰੇ।
ਠੀਕ ਹੈ ਵੀਰੇ। ਤੇ ਬਾਕੀ ਆ ਪਮੇਰੀਅਨ ਨੇ ਬਾਈ?
ਹਾਂਜੀ ਹਾਂਜੀ ਹਾਂਜੀ।
ਪਮੇਰੀਅਨ ਦਾ ਬਾਈ ਜੀ ਕੀ ਕੁਛ ਹੈ?
ਇਹ ਮੇਲ ਫੀਮੇਲ ਜੀ।
ਮੇਲ ਫੀਮੇਲ ਪੇਅਰ ਹੈ। ਤੇ ਕੀ ਪ੍ਰਾਈਸ, ਕੀ ਏਜ ਜੀ?
ਹਾਂਜੀ ਹਾਂਜੀ। ਇਹਦਾ ਪਚਵੰਜਾ ਸੌ ਮੇਲ ਦਾ ਜੀ, ਪੰਤਾਲੀ ਸੌ ਫੀਮੇਲ ਦਾ ਜੀ।
ਠੀਕ ਹੈ। ਤੇ ਨੀਚੇ ਬਾਈ ਜੀ ਲੈਬਰੇ ਦੇ ਬੱਚੇ ਨੇਗੇ?
ਨੀਚੇ ਲੈਬ ਦੇ ਬੱਚੇ ਹਾਂ ਬਾਈ ਆਪਣੇ ਕੋਲ।
ਲੈਬ ਦੇ ਬੱਚੇ ਦਾ ਬਾਈ ਜੀ ਕੀ ਪ੍ਰਾਈਸ ਹੈ?
ਇਹਨਾਂ ਵੀਰੇ ਮੇਲ ਦਾ ਦਸ ਹਜ਼ਾਰ ਰੁਪਏ ਹੈਗਾ, ਫੀਮੇਲ ਦਾ ਸੱਤ ਹਜ਼ਾਰ ਰੁਪਏ ਹੈਗਾ।
ਠੀਕ ਹੈ, ਗੋਲਡਨ ਕਲਰ ਦੇ ਵਿੱਚ।
ਤਿੰਨ, ਹਾਂਜੀ, ਤਿੰਨ ਮੇਲ ਆ, ਦੋ ਫੀਮੇਲ ਆ ਜੀ ਇਹਦੇ।
ਠੀਕ ਹੈ। ਤੇ ਬਾਕੀ ਬਾਈ ਜੀ ਆ ਟੌਏ ਦੇ ਟੌਏ ਦੇ ਬੱਚੇ ਆ ਬਾਈ ਜੀ, ਦੇਖ ਹੀ ਸਕਦੇ ਹੋ ਤੁਸੀਂ, ਘੁਮਾ ਕੇ ਦਿਖਾ ਦਿਓ ਬਾਈ ਜੀ।
ਹਾਂਜੀ ਹਾਂਜੀ। ਵਾਈਟ ਵਾਈਟ ਮੇਲ ਆ ਗਿਆ ਵੀਰੇ।
ਵਾਈਟ ਮੇਲ ਹੈ, ਠੀਕ ਹੈ ਨਾ, ਰੈੱਡ ਦੇ ਵਿੱਚ ਫੀਮੇਲ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਪਾਂ ਗੱਲ ਕਰਦੇ ਹਾਂ ਬਾਈ ਜੀ, ਪ੍ਰਾਈਸ ਕੀ ਹੋਊਗਾ ਤੇ?
ਇਹਦਾ ਪੰਦਰਾਂ ਹਜ਼ਾਰ ਰੁਪਇਆ ਮੇਲ ਦਾ ਜੀ।
ਠੀਕ ਹੈ ਜੀ, ਫੀਮੇਲ ਦਾ ਦਸ ਹਜ਼ਾਰ।
ਹਾਂਜੀ, ਤੇਰਾਂ ਹਜ਼ਾਰ ਫੀਮੇਲ ਦਾ ਜੀ। ਬਾਕੀ।
ਤੇ ਬਾਕੀ ਆਪਾਂ ਬਾਈ ਜੀ ਆਪਣਾ ਆਲ ਇੰਡੀਆ ਡਿਲੀਵਰੀ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਇਹ ਆਲ ਬਰੀਡ ਦਾ ਹੀ ਆਪਣਾ ਕੰਮ ਹੈ, ਠੀਕ ਹੈ ਨਾ।
ਹਾਂਜੀ ਹਾਂਜੀ।
ਤੁਸੀਂ ਬਾਈ ਜੀ ਵੀਡੀਓ ਦੇ ਵਿੱਚ ਮੇਰੇ ਬਾਈ ਉਹਨਾਂ ਨੂੰ ਦੇਖਿਆ ਹੀ ਹੋਊਗਾ। ਤੇ ਬਾਕੀ ਆਪਾਂ ਕੰਟੈਕਟ ਨੰਬਰ ਪੁੱਛਦੇ ਹਾਂ ਬਾਈ ਦੀ, ਲੋਕੇਸ਼ਨ ਪੁੱਛਦੇ ਹਾਂ। ਬਾਈ ਜੀ ਕੰਟੈਕਟ ਨੰਬਰ ਦੱਸ ਦਿਓ ਆਪਣਾ।
ਹਾਂ, ਛਿਆਨਵੇਂ ਚਾਰ ਸੌ ਪੈਂਹਠ ਇਕੱਤੀ ਇੱਕ ਸੌ ਚਾਲੀ ਆਪਣੇ।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ ਤੇ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ।
Seven eight three
ਤੇ ਬਾਕੀ ਬਾਈ ਦਾ ਦੂਜੇ ਬਾਈ ਦਾ ਨੰਬਰ ਪੁੱਛਦੇ ਆਪਾਂ।
seven eight three triple seven one double zero three.
ਠੀਕ ਹੈ ਵੀ ਬਾਈ ਨੂੰ ਨਾ ਤੁਸੀਂ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦਾ ਕੰਮ ਹੈ, ਬਾਈ ਇਹ ਲਵੇ ਹਰ ਟਾਈਮ ਹੀ ਸਟਾਕ ਅਵੇਲੇਬਲ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਧੰਨਵਾਦ।
ਓਕੇ ਬਾਈ ਜੀ, ਧੰਨਵਾਦ ਜੀ।
ਓਕੇ ਬਾਈ, thank you.
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ ਵੀਰੇ।
ਵਧੀਆ ਜੀ। ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ ਭਾਈ।
ਦੇਖੋ ਬਾਈ ਜੀ, ਬਾਈ ਦੀ ਨਾ ਟੀਮ ਹੁੰਦੀ ਹੈ ਬਾਈ ਨਾ, ਮੇਰੇ ਮੂੰਹ ਜ਼ਬਾਨੀ ਇਹਨਾਂ ਦਾ ਪਿੰਡ ਨਾਮ ਉਹੀਓ ਯਾਦ ਹੈ ਇਹਨਾਂ ਦਾ, ਕਿਉਂਕਿ ਉਹ ਆਪਣਾ ਕੰਟੈਕਟ ਬੇਸਿਸ ਇਹਨਾਂ ਤੇ ਕਾਫੀ ਚੱਲਦਾ ਰਹਿੰਦਾ। ਬਾਕੀ ਬਾਈ ਨਾਲ ਗੱਲ ਕਰਦੇ ਆ। ਅੱਜ ਬਾਈ ਹੋਰੀ ਲੈ ਕੇ ਆਏ ਨੇ ਪਮੇਰੀਅਨ ਲੈਬਰੇ, ਠੀਕ ਹੈ, ਕਲਚਰ ਪਾਉਂਦਾ ਬੱਚਾ, ਠੀਕ ਹੈ। ਤੇ ਬਾਕੀ ਬਾਈ ਦੇ ਮੈਂ ਦੱਸ ਹੀ ਦਿੰਦਾ ਵੀ ਜਿੰਨੀ ਕਿ ਮੈਨੂੰ ਪਤਾ ਹੈ, ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਕਰ ਦਿੰਦੇ ਨੇਗੇ। ਤੇ ਫਿਲਹਾਲ ਬੱਚੇ ਜਿਹੜੇ ਲੈ ਕੇ ਆਏ ਨੇ ਉਹਨਾਂ ਦਾ ਰੇਟ ਪੁੱਛਦੇ ਆ ਬਾਈ ਤੋਂ। ਹਾਂਜੀ ਬਾਈ ਗਗਨ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ ਬਾਈ, ਵਧੀਆ।
ਉਹ ਠੀਕ ਹੈ ਬਾਈ ਜੀ।
ਹਾਂਜੀ ਬਾਈ।
ਪਮੇਰੀਅਨ ਦਾ ਕੀ ਰੇਟ ਹੈ?
ਇਹ ਦੋਨੇ ਫੀਮੇਲਾਂ ਨੇ ਵੀਰੇ।
ਅੱਛਾ ਜੀ, ਘੁਮਾ ਕੇ ਦਿਖਾ ਦਿਓ ਵੀਰੇ, ਘੁਮਾ ਕੇ ਦਿਖਾ ਦਿਓ।
ਆਹ ਦੇ ਦਾਂਗੇ ਵੀਰੇ ਪੰਤਾਲੀ ਸੌ ਦੀ, ਆਹ ਦੇ ਦਾਂਗੇ ਪੈਂਤੀ ਸੌ ਦੀ।
ਦੇਖੋ ਬਾਈ ਜੀ, ਪੂਰੇ ਮਿਲਕੀ ਵਾਈਟ ਬੱਚੇ ਨੇਗੇ, ਪੂਰੀ ਕੁਆਲਿਟੀ ਦੇ ਵਿੱਚ ਫੁੱਲ ਫਰੀ ਬੱਚੇ ਨੇਗੇ, ਠੀਕ ਆ।
ਹਾਂਜੀ ਵੀਰੇ,
ਬਾਈ ਨੇ ਰੇਟ ਦੱਸ ਹੀ ਦਿੱਤਾ, ਇੱਕ ਪੰਤਾਲੀ ਸੌ, ਇੱਕ ਕਿੰਨੇ ਵੀਰੇ?
ਪੈਂਤੀ ਸੌ ਦੀ।
ਪੈਂਤੀ ਸੌ, ਠੀਕ ਆ। ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ, ਤੇ ਆਪਣਾ ਸਪੈਸ਼ਲ ਪੱਗ ਦਾ ਵੀ ਹੈ,
ਹਾਂਜੀ ਵੀਰੇ, ਹਾਂਜੀ ਵੀਰੇ, ਪੱਕਾ ਪੱਗ ਤੇ ਲੈਬਰੇ ਦਾ
ਠੀਕ ਹੈ। ਤੇ ਬਾਕੀ ਬਾਈ ਆਪਣਾ ਗਿੱਲ ਆਇਆ ਹੋਇਆ ਦੇਖੋ ਅੱਜ, ਠੀਕ ਹੈ। ਗਿੱਲ ਬਾਈ, ਲੈਬਰੇ ਦਾ ਕੀ ਪ੍ਰਾਈਸ ਹੈ ਮੇਲ ਫੀਮੇਲ ਦਾ?
ਲਾਇਬ੍ਰੇਰੀ ਦਾ ਵੀਰੇ ਗਿਆਰਾਂ ਹਜ਼ਾਰ ਰੁਪਏ ਪਿਆਰ।
ਗਿਆਰਾਂ ਹਜ਼ਾਰ ਪੇਅਰ, ਆਫਰ ਹੀ ਲਾਤੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਨੌ ਆਫਰ ਹੀ ਲਾਤੀ ਬਾਈ।
ਕਿਸਾਨ ਧਰਨਾ ਕੀ ਲੱਗਿਆ, ਬਾਬਿਆਂ ਨੇ ਆਫਰ ਹੀ ਲਾਤੀ ਹੈ।
ਹਾਂਜੀ ਹਾਂਜੀ, ਹਾਂ ਬਾਈ।
ਤੇ ਬਾਕੀ ਬਾਈ ਜੀ ਕਲਚਰ ਦੀ ਗੱਲ ਕਰਦੇ ਆ, ਕਲਚਰ ਦਾ ਵੀਰੇ ਕੀ ਪ੍ਰਾਈਸ ਹੋਊਗਾ? ਪੈਂਤੀ ਸੌ ਰੁਪਈਆ। ਮੇਲ ਦਾ ਫੀਮੇਲ ਦਾ ਵੀਰੇ?
ਮੇਲ ਆ।
ਮੇਲ ਹੈ। ਘੁਮਾ ਕੇ ਦਿਖਾ ਦਈਏ ਵੀਰੇ ਬੱਚਾ। ਦੇਖੋ ਬਾਈ ਜੀ, ਅੱਜ ਤਾਂ ਸਕੀਮਾਂ ਹੀ ਲੱਗ ਰਹੀਆਂ ਨੇ, ਆਫਰਾਂ ਹੀ ਲੱਗ ਰਹੀਆਂ ਨੇ ਹੈਗੀਆਂ। ਬਾਈਆਂ ਦੇ ਕੰਟੈਕਟ ਨੰਬਰ ਪੁੱਛਦੇ ਆ, ਬਾਕੀ ਤੁਸੀਂ ਬਾਈ ਨੂੰ ਸਾਰਿਆਂ ਨੂੰ ਕੰਟੈਕਟ ਕਰ ਸਕਦੇ ਹੋ। ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਸੌ ਛਿਆਲੀ ਬਾਈ, ਅਠੱਤਰ ਸੱਤ ਸੌ ਛਿਹੱਤਰ ਵੀਰੇ।
ਠੀਕ ਹੈ, ਠੀਕ ਹੈ ਨਾ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਆਪਣਾ ਨੰਬਰ ਵੀ ਦੱਸ ਦਿਓ ਪਹਿਲਾਂ।
ਅਠੱਤਰ ਅੱਠ ਚੁਰਾਸੀ ਵੀਰੇ, ਸਤਾਈ ਚਾਰ ਸੌ ਤਿੰਨ।
ਠੀਕ ਹੈ, ਆਪਣਾ ਬਾਈ ਨੰਬਰ
ਬਾਈ ਦੀ ਪਿੱਟ ਸੌ ਵੀ ਆ ਲੌਂਗਲ।
ਕਿੰਨਾ ਵੀਰੇ, ਦੁਬਾਰਾ ਤੋਂ ਰਿਪੀਟ ਕਰ ਦਿਓ ਨੰਬਰ।
ਉਨਾਸੀ ਸੱਤ ਸੌ ਪੈਂਤੀ ਜੀ, ਚੁਰਾਨਵੇਂ ਜ਼ੀਰੋ ਸਤਵੰਜਾ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਆ। ਬਾਈਆਂ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਆ, ਬਾਈਆਂ ਉਹਨੂੰ ਕੰਟੈਕਟ ਕਰ ਸਕਦੇ ਹੋ। ਓਕੇ, thank you ਬਾਈ।
ਓਕੇ ਭਰਾ, ਓਕੇ।
ਸਤਿ ਸ਼੍ਰੀ ਅਕਾਲ ਹਰਪਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਵਧੀਆ, ਤੂੰ ਦੱਸ।
ਪਹੁੰਚ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ ਜੀ, ਬਾਈ ਦੇ ਲਵੇ ਨਾ ਬਲੈਕ ਲੈਬਰੇ ਦੇ ਵਿੱਚ ਮੇਲ ਹੈ, ਦੇਖ ਹੀ ਸਕਦੇ ਹੋ ਤੁਸੀਂ ਕੁਆਲਿਟੀ। ਬਾਈ ਜੀ ਘੁਮਾ ਕੇ ਦਿਖਾ ਦੀ ਬੱਚਾ। ਦੇਖੋ ਬਾਈ ਜੀ, ਫੁੱਲ ਹੈ ਵੀ ਬੱਚਾ, ਫੁੱਲ ਵਧੀਆ ਕੁਆਲਿਟੀ ਦੇ ਵਿੱਚ, ਫੁੱਲ, ਠੀਕ ਹੈ ਨਾ, ਈਅਰ ਵੀ ਲੌਂਗ ਦੇ ਵਿੱਚ ਨੇਗੇ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਲਵੇ ਪਮੇਰੇ ਨਾ ਭਾਜੀ, ਪਮੇਰੀਅਨ ਦੇ ਬੱਚੇ ਨੇਗੇ।
ਹਾਂ ਵੀਰੇ, ਪਮੇਰੀਅਨ ਦੇ ਬੱਚੇ ਨੇ,
ਕੀ ਕੁਛ ਆ ਭਾਜੀ ਇਹ ਚ, ਕੀ ਕੁਛ ਆ ਇਹ ਚ?
ਕੁਆਲਿਟੀ ਪੂਰੀ ਇੱਕ ਨੰਬਰ ਹੈ ਵੀਰੇ। ਤਿੰਨ ਫੀਮੇਲਾਂ ਨੇ ਵੀਰੇ, ਦੋ ਮੇਲ ਨੇ।
ਠੀਕ ਹੈ, ਤੇ ਕੀ ਪ੍ਰਾਈਸ ਆ ਵੀਰੇ, ਕੀ ਏਜ ਹੈ?
ਜੋ ਇਹਨੇ ਨਹੀਂ ਆਪਣਾ ਵੀਰੇ, ਆਪਾਂ ਫੀਮੇਲ ਦੇ ਦਾਂਗੇ ਪੱਚੀ ਸੌ ਦੀ, ਮੇਲ ਦੇ ਦਾਂਗੇ ਪੰਤਾਲੀ ਸੌ ਦਾ।
ਠੀਕ ਹੈ, ਠੀਕ ਹੈ ਵੀਰੇ। ਆ ਲੈਬਰੇ ਦੀ ਗੱਲ ਕਰੀਏ, ਲੈਬਰੇ ਦਾ ਮੇਲ ਦਾ ਬਾਰਾਂ ਹਜ਼ਾਰ ਦਾ।
ਲੈਬਰੇ ਆਪਾਂ ਦੇ ਦਾਂਗੇ ਵੀਰੇ ਬਾਰਾਂ ਹਜ਼ਾਰ ਦਾ। ਹਾਂਜੀ
ਤੇ ਬਾਈ ਜੀ ਆਪਣੇ ਆਲ ਕਲਰ ਦੇ ਵਿੱਚ ਬੱਚੇ ਮਿਲ ਜਾਂਦੇ ਨੇਗੇ, ਠੀਕ ਹੈ।
ਹਾਂ ਵੀਰੇ, ਹਾਂ ਹਾਂ, ਕਿਹੜਾ ਮਰਜ਼ੀ ਵੀਰੇ, ਵੱਡੇ ਛੋਟੇ ਆਪਣੇ ਕੋਲ ਸਾਰੇ ਮਿਲ ਜਾਂਦੇ ਆ।
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਕੰਮ ਹੈ ਨਾ, ਤੇ ਬਾਈ ਜੀ ਆਪਣਾ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ।
ਹਾਂ ਵੀਰੇ, ਹਾਂ ਹਾਂ ਵੀਰੇ, ਹਾਂਜੀ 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 ਹਾਂ ਵੀਰੇ।
ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਤੇ ਲੋਕੇਸ਼ਨ ਦੱਸ ਦਿਓ।
ਆਪਣਾ ਵੀਰੇ ਲੋਕੇਸ਼ਨ ਹੈਗਾ ਧੂਰੀ ਲਾਗੇ ਵੀਰੇ, ਪਿੰਡ ਹਸਨਪੁਰ।
ਠੀਕ ਹੈ ਜੀ,
ਹਾਂਜੀ ਹਾਂਜੀ ਵੀਰੇ, ਆਪਣਾ ਨੰਬਰ ਹੈਗਾ ਸੱਤ ਸੌ ਇਕਿਆਸੀ ਚਾਰ ਸੌ ਵੀਹ ਚੌਦਾਂ ਅਠਾਈ।
ਠੀਕ ਹੈ ਵੀਰੇ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ, ਛੋਟੇ ਪੱਪੀ ਤੋਂ ਲੈ ਕੇ ਅਡਲਟ ਡੌਗ ਤੱਕ ਵੀ ਬਾਈ ਤੋਂ ਮਿਲ ਜਾਂਦੇ ਨੇਗੇ।
ਹਾਂਜੀ ਹਾਂ, ਹਾਂਜੀ ਹਾਂਜੀ, ਠੀਕ ਹੈ ਵੀਰੇ, Okay ਵੀਰੇ।
ਠੀਕ ਹੈ ਬਾਈ ਜੀ, ਓਕੇ ਬਾਈ ਜੀ, thank you Harpal by. ਅਸੀਂ ਅੱਜ ਦੇ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ,
ਦੇਖੋ ਬਾਈ ਜੀ, ਬਾਈ ਦਾ ਵੀਡੀਓ ਦੇ ਵਿੱਚ ਬਾਈ ਨੂੰ ਤੁਸੀਂ ਕਾਫੀ ਵਾਰ ਦੇਖ ਲਿਆ ਹੋਊਗਾ। ਅੱਜ ਵੀ ਬਾਈ ਜੀ ਡੌਗ ਸ਼ੋ ਆਏ ਨੇ ਬਰਨਾਲਾ ਦੇ ਵਿੱਚ, ਠੀਕ ਹੈ। ਤੇ ਕੁਆਲਿਟੀ ਦੇ ਵਿੱਚ ਅਨਲਿਮਟਿਡ ਬੱਚੇ, ਅਨਲਿਮਟਿਡ ਕੁਆਲਿਟੀ ਦੇ ਬੱਚੇ ਨੇਗੇ ਬਾਈ ਜੀ। ਜਰਮਨ ਦੇ ਬੱਚੇ ਆ ਬਾਈ ਜੀ, ਲੌਂਗ ਕੋਟ ਦੇ ਆ ਵੀ ਕਿਹੜੇ ਕੋਟ ਦੇ ਆ?
ਲੌਂਗ ਕੋਟ ਆ ਜੀ ਫੁੱਲ।
ਲੌਂਗ ਕੋਟ ਬਾਈ ਜੀ, ਮੇਲ ਫੀਮੇਲ?
ਮੇਲ ਵੀ ਆ, ਫੀਮੇਲ ਵੀ ਆ ਜੀ।
ਠੀਕ ਹੈ, ਪ੍ਰਾਈਸ ਬਾਈ ਜੀ?
ਮੇਲ ਹੈਗਾ ਜੀ ਤੀਹ ਹਜ਼ਾਰ ਦਾ, ਫੀਮੇਲ ਹੈਗੀ ਵੀਹ ਹਜ਼ਾਰ ਦੀ।
ਠੀਕ ਹੈ, ਬੱਚੇ ਘੁਮਾ ਕੇ ਦਿਖਾ ਦਿਓ ਭਾਜੀ। ਬੱਚੇ ਵੀ ਨਾ ਘੁੰਮ ਵੀ ਨਹੀਂ ਰਹੇ ਬਾਈ ਜੀ ਤੋਂ।
ਬੱਚੇ ਜੀ ਦੇਖੋ, ਬੱਤੀ ਦਿਨ ਦੇ ਬੱਚੇ ਆ ਜੀ।
ਇਹ ਬੱਤੀ ਦਿਨਾਂ ਦੇ ਬੱਚੇ ਨੇਗੇ, ਠੀਕ ਹੈ ਨਾ? ਬੱਚੇ ਵੀ ਬਾਈ ਤੋਂ ਹੱਥ ਤੋਂ ਘੁੰਮ ਨਹੀਂ ਰਹੇ, ਇੰਨੀ ਕੁਆਲਿਟੀ ਦੇ ਵਿੱਚ ਬੱਚੇ ਨੇਗੇ। ਬਾਕੀ ਬਾਈ ਦੇ ਨਾਲ ਗੱਲ ਕਰਦੇ ਆ, ਬਾਈ ਲਵੇ ਸਟਾਕ ਤਾਂ ਬਹੁਤ ਪਿਆ। ਦੇਖੋ, ਇਹ ਪਮੇਰੀਅਨ ਦੇ ਬੱਚੇ ਪਏ ਨੇਗੇ, husky ਦੀ ਫੀਮੇਲ ਹੈ ਗ੍ਰੇ ਵਾਈਟ ਦੇ ਵਿੱਚ, ਠੀਕ ਹੈ, ਗੋਲਡਨ ਰਿਟਰੀਵਰ ਦੀ ਫੀਮੇਲ ਪਈ ਆ, ਠੀਕ ਹੈ, ਤੇ ਬਾਕੀ ਲੈਬਰੇ ਪਏ ਨੇ ਬਾਈ ਲਵੇ ਮੇਲ ਫੀਮੇਲ, ਠੀਕ ਹੈ।
ਪਵੀਰੀਅਨ ਆ ਆ husky, ਗੋਲਡਨ ਰਿਟਰੀਵਰ ਫੀਮੇਲ, ਲੈਬਰੇ ਮੇਲ ਫੀਮੇਲ।
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਨਾ, ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ।
ਆਲ ਆਲ ਆ ਜੀ, ਆਲ ਵੀਰੇ।
ਤੇ ਬਾਈ ਦੇ ਕੰਟੈਕਟ ਨੰਬਰ ਪੁੱਛਦੇ ਆ, ਲੋਕੇਸ਼ਨ ਪੁੱਛਦੇ ਆ। ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਅਠਾਨਵੇਂ ਪੰਜ ਸੌ ਇਕਵੰਜਾ ਜੀ, ਤਰਵੰਜਾ ਦੋ ਚੁਤਾਲੀ, ਮਲੇਰਕੋਟਲਾ।
ਠੀਕ ਹੈ, ਠੀਕ ਹੈ, ਮਲੇਰਕੋਟਲਾ।
ਹਾਂਜੀ ਹਾਂਜੀ।
ਬਾਈ ਜੀ ਇਹ ਖਾਸ ਮਲੇਰਕੋਟਲਾ ਲੋਕੇਸ਼ਨ ਪੈ ਜਾਂਦੀ ਆ। ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਡਿਲੀਵਰੀ ਜਿਹੜੀ ਹੈਗੀ ਆ ਉਹ ਐਕਸਟਰਾ ਚਾਰਜ ਦੇ ਨਾਲ ਹੈ। ਤੇ ਮੈਂ ਇੱਕ ਵਾਰ ਦੁਬਾਰਾ ਤੋਂ ਬਾਈ ਤੋਂ ਰੇਟ ਕਨਫਰਮ ਕਰਵਾ ਦਵਾਂ। ਮੇਲ ਦਾ ਕੀ ਰੇਟ ਆ ਬਾਈ ਜੀ, ਫੀਮੇਲ ਦਾ ਕੀ ਰੇਟ ਹੈ?
ਮੇਲ ਤੀਹ ਹਜ਼ਾਰ ਦਾ ਜੀ, ਫੀਮੇਲ ਫੀਮੇਲ ਵੀਹ ਹਜ਼ਾਰ ਦੀ।
ਠੀਕ ਹੈ, ਵੀਹ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਈ ਜੀ ਨੌਨ ਕੇਸੀ ਹੈ, ਕੇਸੀ?
ਨੌਨ ਕੈਸੀ ਹੈ।
ਨੌਨ ਕੇਸੀ, ਠੀਕ ਹੈ।
ਕੁਆਲਿਟੀ ਚੈੱਕ ਕਰੋ ਜੀ ਤੁਸੀਂ।
ਬਾਈ ਜੀ ਕੁਆਲਿਟੀ ਵਾਸਤੇ ਅਲਟੀਮੇਟ ਹੈ। ਓਕੇ ਸਕਦੇ।
ਓਕੇ।
ਅਸੀਂ ਅੱਜ ਜਗਦੀਪ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਔਰ ਪਹੁੰਚ ਗਏ ਡੌਗ ਸ਼ੋਅ ਤੇ।
ਹਾਂਜੀ ਹਾਂਜੀ।
ਦੇਖੋ ਬਾਈ ਜੀ, ਯੂਨਿਕ ਜੀ ਚੀਜ਼ ਦਿਖਾਵਾਂ, ਲੈਬਰੇ ਤੁਸੀਂ ਬਲੈਕ ਬੱਚਾ ਵੀ ਹੈ ਤੇ ਬਾਈ ਲਵੇ ਚਾਕਲੇਟ ਵੀ ਹੈ।
ਚਾਕਲੇਟ।
ਤੇ ਗੱਲ ਕਰਦੇ ਆ ਬਾਈ ਦੇ ਲਵੇ ਨਾ ਸ਼ਾਰਟ ਹਾਈਟ ਦੇ ਵਿੱਚ ਟੋਏ ਦੇ ਆ ਬਾਈ ਜੀ, ਕਲਚਰ ਹੀ ਕਲਚਰ ਟੋਏ ਦੇ ਵਿੱਚ ਮਿਕਸ ਨੇ ਬੱਚੇ।
ਇਹ ਕਲਚਰ ਟੋਏ ਚ ਨਹੀਂ।
ਤੇ ਬਾਕੀ ਦਾ ਬਾਈ ਦਾ ਗੱਲ ਕਰਦੇ ਆ। ਬਾਈ ਜੀ ਲੈਬਰੇ ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ ਜੀ?
ਲੈਬਰਾ ਮੇਲ ਦਾ ਪੰਦਰਾਂ ਹਜ਼ਾਰ ਆ, ਫੀਮੇਲ ਦਾ ਦਸ ਹਜ਼ਾਰ ਆ।
ਠੀਕ, ਚਾਕਲੇਟ ਫੀਮੇਲ ਹੈ।
ਬਲੈਕ ਮੇਲ ਆ, ਚਾਕਲੇਟ ਫੀਮੇਲ ਹੈ। ਹਾਂਜੀ।
ਤੇ ਬਾਕੀ ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ।
ਲਓ ਜੀ, ਬੱਚਾ ਚੈੱਕ ਕਰ ਲਓ।
ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚਾ ਫੁੱਲ ਵਧੀਆ ਬੱਚੇ ਨੇ, ਫੁੱਲ ਹੈਵੀ ਬੱਚੇ ਨੇਗੇ, ਠੀਕ ਹੈ ਨਾ? ਤੇ ਬਾਕੀ ਬਾਈ ਜੀ ਮੈਂ ਗੱਲ ਪੁੱਛਾਂ, ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ ਵੀਰੇ, ਆਲ ਬਰੀਡ।
ਤੇ ਨੀਚੇ ਵਾਲੇ ਬੱਚੇ ਵੀ ਕੱਢ ਕੇ ਦਿਖਾਈਏ ਵੀਰੇ,
ਨੀਚੇ ਵਾਲਾ ਦਿਖਾ ਦਿੰਦੇ ਜੀ। ਆ ਬੜੀ ਵੀਰੇ।
ਠੀਕ ਹੈ ਨਾ? ਇਹ ਕਲਚਰ ਪਮੇਰੀਅਨ ਉਹਦੇ ਕਲਚਰ ਤੇ ਟਵਾਈ ਦੇ ਵਿੱਚ ਮਿਕਸ ਨੇ ਬੱਚੇ ਬਾਈ ਜੀ, ਠੀਕ ਹੈ ਨਾ? ਇੱਕ ਆਹ ਬਰਾਊਨ ਵਾਲਾ ਬੱਚਾ ਚੱਕ ਲਓ ਵੀਰੇ, ਇੱਕ ਆਹ ਦੂਜਾ ਚੱਕ ਲਓ। ਤੇ ਆਹ ਦੇਖੋ ਬਾਈ ਜੀ, ਬੱਚੇ ਦੇਖ ਹੀ ਸਕਦੇ ਹੋ ਤੁਸੀਂ।
ਲਓ ਜੀ,
ਬਾਈ ਜੀ ਘੁਮਾ ਕੇ ਦਿਖਾ ਦਿਓ। ਫੁੱਲ ਫਰੀ ਬੱਚੇ ਨੇਗੇ, ਸ਼ਾਰਟ ਮਜਲ ਦੇ, ਸ਼ਾਰਟ ਹਾਈਟ ਦੇ। ਬਾਈ ਜੀ ਕਿੰਨੀ ਏਜ ਹੈ ਬੱਚਿਆਂ ਦੀ?
ਇਹਨਾਂ ਦੇ ਹਲੇ ਬੱਤੀ ਦਿਨ ਏਜ ਆ ਵੀਰੇ।
ਬੱਤੀ ਦਿਨ ਦੇ।
ਹਾਂਜੀ।
ਬਾਈ ਜੀ ਮੇਲ ਫੀਮੇਲ ਦਾ ਪ੍ਰਾਈਸ ਜੀ?
ਇਹਦਾ ਮੇਲ ਦਾ ਹੈਗਾ ਵੀਰੇ ਬਾਰਾਂ ਹਜ਼ਾਰ, ਫੀਮੇਲ ਦਾ ਅੱਠ ਹਜ਼ਾਰ।
ਠੀਕ ਹੈ ਜੀ, ਫੀਮੇਲ ਦਾ ਅੱਠ ਹਜ਼ਾਰ।
ਹਾਂਜੀ।
ਤੇ ਬਾਕੀ ਬਾਈ ਨਾਲ ਕੰਟੈਕਟ ਪੁੱਛਦੇ ਆ ਕੰਟੈਕਟ ਨੰਬਰ, ਤੇ ਬਾਕੀ ਬਾਈ ਦੀ ਲੋਕੇਸ਼ਨ ਪੁੱਛਦੇ ਆ। ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਤੇ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਆਪਣੀ ਹੈਗੀ ਰਾੜਾ ਸਾਹਿਬ, ਲੁਧਿਆਣਾ ਜ਼ਿਲ੍ਹਾ ਵਾ।
ਠੀਕ ਹੈ ਜੀ,
ਨੰਬਰ ਹੈਗਾ ਨੌਂ ਸੱਤ ਅੱਠ ਇੱਕ ਜ਼ੀਰੋ ਸੱਤ ਦੋ ਜ਼ੀਰੋ ਚਾਰ ਸੱਤ।
ਠੀਕ ਹੈ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਕਰ ਦਿੰਦੇ ਨਾ ਬੱਚੇ।
ਹਾਂਜੀ ਹਾਂਜੀ ਵੀਰੇ।
ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ,
ਲਓ ਜੀ।
ਠੀਕ ਹੈ ਨਾ? ਬਾਈ ਦਾ ਮੈਂ ਤੁਹਾਨੂੰ ਤਾਂ ਪਹਿਲਾਂ ਵੀ ਦੱਸ ਚੁੱਕਿਆ ਵੀ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਅੰਗਰੇਜ਼ ਬਾਈ, ਕੀ ਹਾਲ ਚਾਲ ਹੈ?
ਓਕੇ।
ਸਤਿ ਸ਼੍ਰੀ ਅਕਾਲ ਵੀਰੇ।
ਆਈ ਗਏ ਡੌਗ ਸ਼ੋਅ ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ, ਬੱਚੇ ਨਾ ਜਰਮਨ ਦੇ ਤੁਸੀਂ ਬਹੁਤ ਲੌਂਗ ਕੋਟ ਵੀ ਦੇਖੇ ਹੋਣਗੇ, ਠੀਕ ਹੈ ਨਾ? ਡਬਲ ਕੋਟ ਦੇ ਬੱਚੇ ਵੀ ਦੇਖੇ ਹੋਣਗੇ। ਬਾਈ ਜੀ ਕਿਹੜਾ ਕੋਟ ਦੇ ਵਿੱਚ ਬੱਚੇ ਨੇ ਇਹ?
ਇਹ ਮੀਡੀਅਮ ਕੋਟ ਬੱਚੇ ਨੇ।
ਮੀਡੀਅਮ ਕੋਟ ਦੇ ਵਿੱਚ, ਠੀਕ ਹੈ ਨਾ?
ਹਾਂਜੀ
ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ।
ਹਾਂਜੀ ਹਾਂਜੀ ਬਾਈ।
ਤੇ ਆਪਣੀ ਬਾਈ ਜੀ ਹੁਣ ਇਸ ਟਾਈਮ ਫਿਲਹਾਲ ਕੀ ਕੁਛ ਹੈ ਇਹਦੇ ਵਿੱਚ? ਮੇਲ ਫੀਮੇਲ
ਆਪਣੇ ਕੋਲ ਜਰਮਨ ਦੇ ਪੰਜ ਮੇਲ ਨੇ, ਦੋ ਫੀਮੇਲ ਆ।
ਦੋ ਫੀਮੇਲ ਆ, ਠੀਕ ਹੈ, ਮੀਡੀਅਮ ਕੋਟ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ।
ਬਾਈ ਜੀ, ਕਿੰਨੀ ਏਜ ਹੈ ਬੱਚਿਆਂ ਦੀ?
ਬੱਚਿਆਂ ਦੀ ਅੱਜ ਹੋ ਗਏ ਪੈਂਤੀ ਦਿਨ ਦੇ ਬੱਚੇ ਹੋ ਗਏ।
ਪੈਂਤੀ ਦਿਨ ਦੇ।
ਹਾਂਜੀ।
ਤੇ ਬਾਈ ਜੀ, ਇਹਦਾ ਪ੍ਰਾਈਸ ਦੱਸੋਗੇ ਮੇਲ ਦਾ, ਫੀਮੇਲ ਦਾ ਜੀ?
ਮੇਲ ਦਾ ਰੇਟ ਹੈਗਾ ਜੀ ਦਸ ਹਜ਼ਾਰ ਰੁਪਇਆ, ਫੀਮੇਲ ਦਾ ਛੇ ਹਜ਼ਾਰ।
ਠੀਕ ਹੈ ਜੀ, ਛੇ ਹਜ਼ਾਰ।
ਹਾਂਜੀ
ਤੇ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦੋਗੇ ਬੱਚਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕੀ ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ, ਕੀ ਹੈ ਲੋਕੇਸ਼ਨ?
ਲੋਕੇਸ਼ਨ ਜੀ ਆਪਣਾ ਭੜੋ ਪਿੰਡ ਹੈ ਜੀ, ਨਾਭੇ ਲਵੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਵੀਰੇ।
ਹਾਂਜੀ ਹਾਂਜੀ। ਮੋਬਾਈਲ ਨੰਬਰ ਅਠਾਸੀ ਸੱਤ ਵੀਹ ਪੰਤਾਲੀ ਛੇ ਚਾਲੀ ਜੀ।
ਠੀਕ ਹੈ।
ਹਾਂਜੀ
ਤਾਂ ਮੈਂ ਗੱਲ ਕਰਾਂ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਠੀਕ ਹੈ ਨਾ, ਆਲ ਇੰਡੀਆ ਡਿਲੀਵਰੀ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹਾਂ ਬਾਈ ਦੇ ਬਾਰੇ, ਤਾਂ ਬਾਈ ਤੋਂ ਪੁੱਛਦੇ ਆਪਾਂ। ਬਾਈ ਜੀ, ਕਿ ਕੋਈ ਆਪਣਾ ਸਬਸਕ੍ਰਾਈਬਰ ਆਂਦਾ ਜਾਂ ਫੋਲੋਵਰ ਆਂਦਾ ਆ ਤਾਂ ਉਹਦਾ ਮਾਨਤਾਨ ਹੋ ਜਾਊਗਾ?
ਹਾਂਜੀ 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 ਜਿਵੇਂ ਤੁਸੀਂ ਕਹੋਗੇ ਉੱਕਣ ਜੀ।
ਨਹੀਂ, ਉਹ ਤਾਂ ਚਲੋ ਠੀਕ ਹੈ, ਆਪਣੇ ਕੋਈ ਚੈਨਲ ਤੋਂ ਆਂਦਾ ਹੈ ਤਾਂ ਉਹਦਾ ਮਾਨਤਾਨ ਕਰ ਦਿਓ ਬਾਈ ਜੀ, ਠੀਕ ਹੈ।
ਹਾਂਜੀ, ਕਰ ਦਾਂ ਕਰ ਦਾਂਗੇ ਜੀ।
ਓਕੇ ਵੀਰੇ, Thank you.
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਆ ਬਾਈ ਜੀ, ਵਧੀਆ।
ਠੀਕ ਠਾਕ, ਵਧੀਆ ਬਾਈ ਜੀ।
ਬਾਈ ਜੀ, ਇੱਕ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਤਾਂ ਬਾਈਆਂ ਦਾ ਨਾਮ ਪੁੱਛਣ ਲੱਗਿਆ ਤਾਂ ਬਾਈ ਕਹਿੰਦੇ ਦੋਨੇ ਅਸੀਂ ਜੱਸ ਆ ਵੀ ਅਸੀਂ। ਮੈਂ ਕਿਹਾ ਚਲੋ ਚੰਗੀ ਗੱਲ ਆ, ਜੱਸ ਦੋਨੇ ਇਕੱਠੇ ਹੋਏ ਨੇ ਬਾਈ ਅੱਜ। ਤੇ ਬਾਈ ਦੀ ਲੋਕੇਸ਼ਨ ਪੈ ਜਾਂਦੀ ਆ ਬਾਘਾ ਪੁਰਾਣਾ ਦੇ ਲਵੇ, ਠੀਕ ਹੈ। ਤੇ ਬਾਕੀ ਬਾਈ ਗੱਲ ਕਰਦੇ ਆ, ਆਪਾਂ ਬੱਚੇ ਲੈ ਕੇ ਆਏ ਸੀਗੇ। ਦੇਖੋ, ਬਹੁਤ ਸੋਹਣੇ ਕਿਊਟ ਕਿਊਟ ਜਿਹੇ ਬੱਚੇ ਨੇਗੇ, ਠੀਕ ਹੈ, ਜਿਹਨੂੰ ਆਪਾਂ ਟੀਐਮ ਵੀ ਕਹਿ ਦਿੰਦੇ ਆ, ਗੱਦੀ ਵੀ ਕਹਿ ਦਿੰਦੇ ਆ। ਬਾਈ ਜੀ, ਘੁਮਾ ਕੇ ਦਿਖਾਈਏ ਬੱਚੇ। ਬਾਈ ਜੀ, ਇਹਦਾ ਮੇਲ ਫੀਮੇਲ ਦਾ ਕੀ ਪ੍ਰਾਈਸ ਆ ਭਾਜੀ?
ਮੇਲ ਬਾਈ ਜੀ ਅਠਾਰਾਂ ਹਜ਼ਾਰ ਰੁਪਿਆ, ਫੀਮੇਲ ਪੰਦਰਾਂ ਹਜ਼ਾਰ ਰੁਪਿਆ।
ਠੀਕ ਹੈ ਜੀ, ਫੀਮੇਲ ਪੰਦਰਾਂ ਹਜ਼ਾਰ ਰੁਪਇਆ। ਤੇ ਬਾਕੀ ਬਾਈ ਜੀ, ਆਲ ਟਾਈਮ ਆਪਣੇ ਬੱਚੇ ਮਿਲ ਜਾਂਦੇ ਨੇ ਗੱਦੀ?
ਹਾਂਜੀ ਵੀਰੇ।
ਠੀਕ ਹੈ। ਤੇ ਬਾਕੀ ਬਾਈ ਜੀ, ਆ ਡਬਰਮੈਨ ਦੀ ਗੱਲ ਕਰੀਏ, ਦੇਖੋ ਡਬਰਮੈਨ ਦੇ ਬੱਚੇ ਨੇ ਬਾਈ ਲਵੇ, ਠੀਕ ਹੈ ਨਾ। ਯੂਨਿਕ ਯੂਨਿਕ ਜੀ ਚੀਜ਼ਾਂ। ਮੈਨੂੰ Barnala dog show ਆਉਣ ਦਾ ਇਹੀ ਕਾਰਨ ਸੀਗਾ ਵੀ ਆਪਾਂ ਨੂੰ ਅਲੱਗ-ਅਲੱਗ ਬਰੀਡ ਦੇ ਬੱਚੇ ਦੇਖਣਗੇ ਆਪਣੇ ਵੀਡੀਓ ਦੇ ਵਿੱਚ। ਤੇ ਗੱਲ ਕਰਦੇ ਆ ਬਾਈ ਜੀ, ਮੇਲ ਫੀਮੇਲ ਦਾ ਕੀ ਪ੍ਰਾਈਸ ਆ ਬਾਈ ਜੀ ਡਬਰਮੈਨ?
ਇਹ ਮੇਲ ਦਾ ਹੈਗਾ ਜੀ ਪੰਦਰਾਂ ਤੇ ਫੀਮੇਲ ਦਾ ਤੇਰਾਂ ਜੀ।
ਠੀਕ ਹੈ ਜੀ, ਫੀਮੇਲ ਦਾ ਤੇਰਾਂ।
ਹਾਂਜੀ।
ਤੇ ਬਾਕੀ ਬਾਈ ਜੀ, ਆਪਣਾ ਆਲ ਬਰੀਡ ਦੇ ਵਿੱਚ ਇਹ ਟਵਾਏ ਦੇ ਵਿੱਚ ਬਾਈ ਜੀ ਮੇਲ ਆ ਫੀਮੇਲ ਹੈ ਜੀ?
ਆਲ ਬਰੀਡ ਇੱਕ ਟਵਾਏ ਦਾ ਹੀ ਆਉਂਦਾ ਜੀ। ਇਹ ਮੇਲ ਆ ਜੀ।
ਮੇਲ ਭਾਜੀ।
ਹਾਂਜੀ।
ਕੀ ਪ੍ਰਾਈਸ ਭਾਜੀ ਇਹਦਾ?
ਇਹਦਾ ਜੀ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ।
ਹਾਂਜੀ।
ਤੇ ਬਾਕੀ ਗੱਲ ਕਰਾਂ ਬਾਈ ਜੀ, ਆਪਣੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ?
ਆਲ ਬਰੀਡ ਚ ਜੀ ਟਵਾਏ, ਕਲਚਰ,
ਆਲ
ਠੀਕ ਹੈ ਜੀ,
ਪਮੇਰੀਅਨ, ਡਾਵਰਮੈਨ, ਰਿਟਰੀਵਰ
ਜਰਮ
ਠੀਕ ਹੈ,
ਤੇ ਗੱਦੀ ਜਰਮਨ ਜੀ।
ਜਰਮ
ਠੀਕ ਹੈ। ਤੇ ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ ਬਾਈ ਜੀ ਬੱਚੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ। ਤੇ ਬਾਕੀ ਬਾਈ ਦਾ ਕੰਟੈਕਟ ਨੰਬਰ ਵਧੀਆ ਬਾਈ ਜੀ, ਕੰਟੈਕਟ ਨੰਬਰ ਵਧੀਆ ਆਪਣਾ।
ਅਠਾਨਵੇਂ ਇੱਕ ਬਿਆਲੀ ਜੀ ਤੇਤੀ ਪੰਜ ਚੁਰੰਜਾ।
ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਨੰਬਰ ਦੱਸ ਦਿਓ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਤਿੰਨ ਸਤਾਰਾਂ।
ਠੀਕ ਹੈ। ਨੀਚੇ ਵਿੱਚ ਨਾ ਵੀਡੀਓ ਦੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਦਾ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਫਿਲਹਾਲ ਬੱਚੇ ਬਾਈ ਲਵੇ ਵਾਲੇ ਗੱਦੀ ਦੇ, ਡਾਬਰਮੈਨ ਦੇ ਤੇ ਟੋਏ ਦੇ ਬੱਚੇ ਪਏ ਸੀਗੇ। ਓਕੇ ਜਸ ਬਾਈ,
Thank you,
okay ਬਾਈ ਜੀ, thank
thank you ਵੀਰੇ।
thank thank you ਜੀ।
you.
ਸਤਿ ਸ਼੍ਰੀ ਅਕਾਲ ਪਵਿੱਤਰ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਹੋਰ ਡੌਗ ਸ਼ੋ ਤੇ ਆਈ ਗਏ?
ਹਾਂਜੀ
ਦੇਖੋ ਬਾਈ ਜੀ, ਮੇਰੀ ਇੱਕ ਚਾਹਨਾ ਹੁੰਦੀ ਹੈ, ਦੇਖੋ ਡੌਗ ਲਵਰ ਦੇ ਨਾਲ ਨਾਲ ਆਪਾਂ ਇੱਕ ਡੌਗ ਬਰੀਡਰ ਵੀ ਆ ਤਾਂ ਡੌਗ ਲਵਰ ਵੀ ਆ।
ਹਾਂਜੀ ਹਾਂਜੀ ਹਾਂਜੀ
ਬਾਈ ਜੀ ਅੱਜ ਸ਼ੋਅ ਤੇ ਆਏ ਹੋਏ ਨੇਗੇ। ਦੇਖੋ ਇੱਕ ਯੂਨਿਕ ਜੀ ਚੀਜ਼ ਨਾ, ਬੱਚੇ ਨੇਗੇ, ਦੇਖੋ ਕਿੰਨੇ ਕਿਊਟ ਲੱਗਦੇ ਆ, ਹਲਕਾ ਜਿਹਾ ਰਿਬਨ ਹੀ ਪਿਆ ਹੋਇਆ, ਠੀਕ ਹੈ।
ਹਾਂਜੀ।
ਇੱਥੋਂ ਚੰਗੇ ਬਰੀਡਰ ਦੀ ਤੇ ਚੰਗੇ ਡੌਗ ਲਵਰ ਦੀ ਪਹਿਚਾਣ ਹੁੰਦੀ ਹੈ। ਭਾਜੀ, ਬੱਚੇ ਘੁਮਾ ਕੇ ਦਿਖਾ ਦਿਓ।
ਬਸ
ਭਾਜੀ, ਫਰੈਂਚ ਦੇ ਵਿੱਚ ਇਹਨਾਂ ਫਰੈਂਚ ਦੇ ਵਿੱਚ ਤੇ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਆਪਣੇ ਅਲੱਗ-ਅਲੱਗ ਨੇ ਜੀ ਕਲਰ ਵਾਈਜ਼।
ਠੀਕ ਹੈ ਜੀ, ਕੀ ਫਿਰ ਵੀ ਲਗਭਗ
ਹਾਂਜੀ, ਸਟਾਰਟਿੰਗ ਹੈ ਮੰਨ ਲਓ ਅਠਾਰਾਂ ਕੁ ਤੋਂ ਹੈ ਜੀ।
ਅਠਾਰਾਂ ਹਜ਼ਾਰ।
ਹਾਂਜੀ, ਆਪਣੀ ਹੋਮ ਬਰੀਡ ਹੈ, ਕਰਦੇ ਆ ਸਪੈਸ਼ਲੀ ਆਪਾਂ ਫਰੈਂਚ ਦੇ ਕੰਮ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਸਪੈਸ਼ਲੀ ਫਰੈਂਚ ਦੀ ਕੰਮ ਹੈ।
ਹਾਂਜੀ,
ਤੇ ਬਾਈ ਜੀ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਕਰਵਾ ਦਾਂਗੇ।
ਤੇ ਬਾਈ ਜੀ ਉਹ ਬੱਚਾ ਜਿਹੜਾ ਹੈਗਾ, ਆ ਬੱਚੇ ਤੇ ਮੈਂ ਕੈਮਰਾ ਵੀ ਮਾਰ ਦਵਾਂ, ਤੇ ਉਹ ਜਿਹੜਾ ਬੱਚਾ ਬਲੂ ਜੇ ਟਾਈਪ ਲੱਗ ਰਿਹਾ ਉਹ, ਉਹਦਾ ਕੀ ਪ੍ਰਾਈਸ ਹੋਊਗਾ?
ਹਾਂਜੀ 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 ਵੀਰੇ, ਉਹਦਾ ਥੋੜਾ ਜ਼ਿਆਦਾ ਆ, ਬਾਕੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਤੇ ਬਾਕੀ ਮੈਂ ਦਿਖਾਈ ਦਵਾਂ ਆਪਣੇ ਸਬਸਕ੍ਰਾਈਬਰਾਂ ਨੂੰ, ਆਪਣੇ, ਠੀਕ ਹੈ, YouTube family ਨੂੰ।
ਉਹਦਾ ਥੋੜਾ ਉਹ ਵੈਸੇ
ਆਹ ਫੀਮੇਲ ਹੈ ਜੀ, ਲਾਈਵ ਹੀ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਬੱਚਿਆਂ ਦੀ ਮਦਰ ਹੈ ਜਿਹੜੇ ਬੱਚੇ ਨੇਗੇ ਇਹ, ਠੀਕ ਹੈ।
ਇਹ ਮਦਰ ਆ ਜੀ ਇਹਨਾਂ ਦੀ,
ਬਾਕੀ ਬਾਈ ਨਾਲ ਗੱਲ ਕਰਦੇ ਆਪਾਂ।
ਸਾਰੀ ਇੰਪੋਰਟ ਲਾਈਨ ਆ ਜੀ ਇਹ।
ਇੰਪੋਰਟ ਬਲੱਡ ਲਾਈਨ ਹੈ ਬਾਈ, ਠੀਕ ਹੈ,
ਹਾਂਜੀ, ਆਪਾਂ ਸਾਰਾ ਰਿਕਾਰਡ ਦਿਖਾ ਦਾਂਗੇ, ਵੀਡੀਓ ਦਿਖਾ ਸਕਦੇ ਹਾਂ, ਸਭ ਕੁਝ ਦਿਖਾ ਸਕਦੇ ਹਾਂ।
ਠੀਕ ਹੈ,
ਡਾਇਰੈਕਟ ਚਾਈਨਾ ਇੰਪੋਰਟ ਦੀ ਉਹ ਬੱਚੀ ਆ, ਮਦਰ ਇਹਨਾਂ ਦੀ, ਤੇ ਇਹ ਵੀ ਇੰਪੋਰਟ ਲਾਈਨ ਦੇ ਨੇ ਬੱਚੇ।
ਠੀਕ ਹੈ, ਠੀਕ ਹੈ ਜੀ, ਇੰਪੋਰਟ ਲਾਈਨ ਦੇ ਫਾਦਰ ਸਾਈਡ ਇੰਪੋਰਟ ਲਾਈਨ ਦਾ, ਠੀਕ ਹੈ ਨਾ।
ਹਾਂ ਹਾਂਜੀ ਹਾਂਜੀ
ਤੇ ਬਾਕੀ ਬਾਈ ਦਾ ਗੱਲ ਕਰਦੇ ਆ, ਬਾਈ ਦੀ ਲੋਕੇਸ਼ਨ ਕੀ ਹੈ ਤੇ ਤੇ ਲੋਕੇਸ਼ਨ ਕੀ ਹੈ ਤੇ ਕੰਟੈਕਟ ਨੰਬਰ ਕੀ ਹੈ। ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ।
ਆਪਣੀ ਲੋਕੇਸ਼ਨ ਹੈਗੀ ਆ ਜੀ ਖੰਨਾ, ਖੰਨੇ ਏਰੀਆ ਦਾ ਜੀ ਆਪਣਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਲੁਧਿਆਣਾ ਡਿਸਟ੍ਰਿਕਟ 'ਚ ਪਿੰਡ ਪੈ ਜਾਂਦਾ ਸਿਰਥਲਾ, ਠੀਕ ਹੈ ਜੀ।
ਠੀਕ ਹੈ ਜੀ, ਕੰਟੈਕਟ ਨੰਬਰ ਜੀ।
ਫੋਨ ਨੰਬਰ ਹੈਗਾ ਜੀ nine five nine two eight seven six zero three eight, nine five nine two eight seven six zero three eight.
ਠੀਕ ਹੈ ਜੀ, ਠੀਕ ਹੈ, ਠੀਕ ਹੈ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ।
ਹਾਂਜੀ
ਬਾਈ ਦੀ ਸਪੈਸ਼ਲ ਫਰੈਂਚ ਦੇ ਵਿੱਚ ਹੈ, ਇੰਪੋਰਟ ਬਲੱਡ ਲਾਈਨ ਦੇ ਬੱਚੇ ਨੇਗੇ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ
ਬਾਈ ਜੀ ਇੱਕ ਦੂਜੇ ਨੰਬਰ ਤੇ ਹੋਰ ਵੀ ਗੱਲ ਪੁੱਛਾਂ ਵੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਡਿਲੀਵਰੀ ਵੀਰੇ ਕਰਵਾ ਦਾਂਗੇ, ਆਪਣੇ ਬੰਦੇ ਹੈਗੇ ਨੇ ਕੋਈ, ਕਰਵਾ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਉਹ ਠੀਕ ਹੈ, ਉਹ ਐਕਸਟਰਾ ਚਾਰਜ ਹੀ ਹੋਣਗੇ ਜਿਹੜਾ ਡਿਲੀਵਰੀ ਦਾ, ਠੀਕ ਹੈ ਨਾ, ਜਿਹੜੀ ਵੀ ਲੋਕੇਸ਼ਨ ਵਾਈਜ਼ ਹੋਊਗਾ ਉਹਦਾ ਐਕਸਟਰਾ ਚਾਰਜ ਹੋਊਗਾ।
ਹਾਂਜੀ, ਉਹ ਐਕਸਟਰਾ ਜੀ, ਉਹ ਐਕਸਟਰਾ ਜੀ। ਹਾਂਜੀ ਹਾਂਜੀ ਹਾਂਜੀ, thank you ਜੀ, thank you.
ਓਕੇ ਬਾਈ ਜੀ, ਪਵਿੱਤਰ ਬਾਈ ਜੀ, thank you. ਸਤਿ ਸ਼੍ਰੀ ਅਕਾਲ ਗੁਰੀ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰੇ ਰਵੀ ਵੀਰੇ, ਬਹੁਤ ਵਧੀਆ।
ਹੋਰ ਡੌਗ ਸ਼ੌਕ ਤੇ ਪਹੁੰਚੀ ਗਿਆ ਅੱਜ ਬਰਨਾਲਾ?
ਹਾਂਜੀ ਹਾਂਜੀ, ਪਹੁੰਚ ਗਏ ਵੀਰੇ।
ਵੀਰੇ ਕੀ ਕੁਛ ਲਿਆ ਅੱਜ?
ਅੱਜ ਵੀਰੇ ਜਰਮਨ ਸ਼ੇਫਰਡ ਦਾ ਪੇਅਰ ਲਿਆਏ ਜੀ ਇੱਕ, ਤੇ ਨਾਲ ਆਪਣਾ ਸਟੱਡ ਲਿਆਏ ਜੀ।
ਠੀਕ ਹੈ ਜੀ, ਠੀਕ ਹੈ, ਬੱਚੇ ਘੁਮਾ ਕੇ ਦਿਖਾਈਓ ਵੀਰੇ ਪਹਿਲਾਂ ਆਪਾਂ। ਠੀਕ ਹੈ ਭਾਜੀ, ਇੱਕ ਮੈਨੂੰ ਇਹ ਦੱਸ ਦਿਓ ਏਜ ਤੇ ਮੇਲ ਫੀਮੇਲ ਦਾ ਪ੍ਰਾਈਸ।
ਏਜ ਵੀਰੇ ਇਹਨਾਂ ਦੀ ਹੈਗੀ ਆ ਤੀਹ ਦਿਨ ਦੀ, ਤੇ ਮੇਲ ਆਪਾਂ ਵੀਰੇ ਪੰਦਰਾਂ ਹਜ਼ਾਰ ਰੁਪਿਆ, ਫੀਮੇਲ ਤੇਰਾਂ ਹਜ਼ਾਰ ਰੁਪਿਆ।
ਠੀਕ ਹੈ, ਠੀਕ ਹੈ। ਤੇ ਮੈਂ ਬਾਕੀ ਨਾ ਆਪਣੇ ਸਬਸਕ੍ਰਾਈਬਰਾਂ ਤੇ ਆਪਣੇ YouTube family ਨੂੰ ਮੈਂ ਵੀਡੀਓ ਤੇ ਵੀ ਦਿਖਾ ਦਵਾਂ, ਆਹ ਬੱਚੇ ਜਿਹੜੇ ਦਿਖਾ ਰਹੇ ਆ ਤੁਹਾਨੂੰ, ਇਹਦਾ ਫਾਦਰ ਵੀ ਆ ਖੜਾ ਹੈ, ਦੇਖੋ ਬਾਈ ਜੀ। ਬਾਈ ਜੀ ਕਿੰਨੀ ਇਹਦੀ ਆਪਾਂ ਸਟੱਡ ਸਰਵਿਸ ਕਰਦੇ ਆ ਜਿਹੜੀ ਫੀਸ ਤੇ ਕਰ ਰਹੇ ਆ ਜਾਂ ਕਿਵੇਂ?
ਗੱਬਰਾ। ਹਾਂਜੀ ਵੀਰੇ, ਫੀਸ ਵੀ ਵੀਰੇ ਵਧੀਆ ਕੁਆਲਿਟੀ ਦੀ ਫੀਮੇਲ ਪੱਪ ਤੇ ਕਰ ਦਿੰਦੇ ਆ।
ਪੰਪ ਤੇ ਵੀ।
ਹਾਂਜੀ,
ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਗੋਲਡਨ ਰਿਟਰੀਵਰ ਵੀਰੇ, ਲੈਬਰੇ, ਜਰਮਨ ਸ਼ੇਫਰਡ, ਆਲ ਬਰੀਡ ਹੈ ਵੀਰੇ।
ਹਾਂਜੀ, ਠੀਕ ਹੈ, ਆਲ ਬਰੀਡ ਦੇ ਵਿੱਚ ਹੀ, ਠੀਕ ਹੈ ਨਾ।
ਹਾਂਜੀ,
ਤੇ ਬਾਕੀ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੰਬਰ ਪੁੱਛਦੇ ਆਪਾਂ, ਬਾਈ ਦਾ ਲੋਕੇਸ਼ਨ ਪੁੱਛਦੇ ਆ।
ਲੋਕੇਸ਼ਨ ਵੀਰੇ ਆਪਣੀ ਸੰਗਰੂਰ ਭਵਾਨੀਗੜ੍ਹ ਦੇ ਵਿੱਚ ਨੇੜੀ ਪਿੰਡ ਪੈਂਦਾ ਜੀ।
ਠੀਕ ਹੈ ਵੀਰੇ,
ਆਪਣੇ ਲਵੇ ਸਾਰੀ ਸਟੱਡ ਅਵੇਲੇਬਲ ਨੇ।
ਠੀਕ ਹੈ,
ਤੇ ਨੰਬਰ ਵੀਰੇ ਮੇਰਾ ਸਤਾਨਵੇਂ ਅੱਠ ਸੌ ਸਤਾਨਵੇਂ ਅੱਠ ਸੌ ਅਠਾਰਾਂ ਸਤਾਰਾਂ ਸੱਤ ਸੌ ਸੱਠ ਜੀ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ,
ਬਾਈ ਜੀ ਦਾ ਨੰਬਰ ਇੱਕ ਵਾਰ ਰਿਪੀਟ ਕਰ ਦਿਓ ਵੀਰੇ ਦੁਬਾਰਾ ਤੋਂ।
nine seven eight one eight one seven seven six zero.
ਠੀਕ ਹੈ, ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ ਤੇ ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਸਪੈਸ਼ਲੀ ਇਸ ਟਾਈਮ ਫਿਲਹਾਲ ਬਾਈ ਲਵੇ ਲੌਂਗ ਕੋਟ ਦੇ ਬੱਚੇ ਪਏ ਨੇਗੇ, ਠੀਕ ਹੈ, ਜਰਮਨ ਸ਼ੈਪਰਡ ਦੇ, ਠੀਕ ਹੈ, ਹਰ ਟਾਈਮ ਅਵੇਲੇਬਲ ਰਹਿੰਦੇ ਨੇਗੇ ਤੇ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ।
ਲੌਂਗ ਤੋਂ ਕੋਟ ਵੀਰੇ ਆਪਣੇ ਅਵੇਲੇਬਲ ਰਹਿੰਦਾ ਆਲ ਟਾਈਮ। ਹਾਂਜੀ
ਓਕੇ ਗੁਰੀ ਬਾਈ, thank you.
ਹਾਂਜੀ, Thank you ਵੀਰੇ, welcome ਜੀ।
ਓਕੇ ਵੀਰੇ।
ਅਸੀਂ ਗੁਰਦੀਪ ਭਾਈ, ਕੀ ਹਾਲ ਚਾਲ ਹੈ?
ਜੀ ਐਨ ਪੂਰੇ ਵਧੀਆ, ਤੁਸੀਂ ਸੁਣਾਓ ਵੀਰੇ?
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ।
ਦੇਖੋ ਬਾਈ ਜੀ, ਅੱਜ ਕੁਆਲਿਟੀ ਦੇ ਵਿੱਚ ਬੱਚੇ ਆਪਾਂ ਦਿਖਾਈਏ। ਇੱਕ ਤਾਂ husky ਦੇ ਵਿੱਚ ਰੈੱਡ ਵਾਈਟ ਬੱਚਾ ਹੈ। ਆਪਣੇ ਸਬਸਕ੍ਰਾਈਬਰ ਕਾਫੀ ਕਹੀ ਜਾਂਦੇ ਹੁੰਦੇ ਵੀ ਹਾਂ ਜੀ, ਤੁਸੀਂ ਬੱਚੇ ਬਲੈਕ ਤਾਂ ਦਿਖਾਈ ਜਾਂਦੇ ਹੋ, ਵਾਈਟ ਦਿਖਾਈ ਜਾਂਦੇ ਹੋ, ਗ੍ਰੇ ਵਾਈਟ ਦਿਖਾਈ ਜਾਂਦੇ ਹੋ। ਰੈੱਡ ਵਾਈਟ ਦੇ ਵਿੱਚ ਬੱਚਾ ਮਿਲਿਆ ਸੀਗਾ, ਮੈਂ ਤੁਹਾਨੂੰ ਵੀਡੀਓ ਬਣਾ ਦਿਖਾਈ ਰਿਹਾ। ਤੇ ਜਰਮਨ ਦੇ ਵਿੱਚ ਹੈ ਬੱਚਾ। ਜਰਮਨ ਭਾਜੀ ਕਿਹੜੇ ਕੋਟ ਦੇ ਵਿੱਚ ਬੱਚਾ ਹੈ?
ਜਰਮਨ ਡਬਲ ਕੋਟ ਮੇਲ ਹੈ ਜੀ।
ਡਬਲ ਕੋਟ ਦੇ ਵਿੱਚ ਮੇਲ। ਤੇ ਮੇਲ ਦਾ ਤੇ ਫੀਮੇਲ ਦਾ ਕੀ ਪ੍ਰਾਈਸ ਦਿੱਤਾ ਭਾਜੀ?
ਮੇਲ ਦਾ ਪੰਦਰਾਂ ਹਜ਼ਾਰ ਰੁਪਏ, ਫੀਮੇਲ ਦਾ ਅੱਠ ਹਜ਼ਾਰ ਰੁਪਏ।
ਠੀਕ ਹੈ। ਤੇ ਭਾਜੀ husky ਦੇ ਵਿੱਚ?
husky ਦਾ ਮੇਲ ਵੀਰੇ ਵੀਹ ਹਜ਼ਾਰ ਰੁਪਏ ਦਾ, ਫੀਮੇਲ ਪੰਦਰਾਂ ਹਜ਼ਾਰ।
ਠੀਕ ਹੈ। ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਵੀਰੇ?
ਆਪਣਾ husky ਦਾ, ਚੌਚੋ ਦਾ, ਸਿੱਧੂ ਦਾ, ਜਰਮਨ ਸ਼ੈਫਰਡ।
ਠੀਕ ਹੈ, ਠੀਕ ਹੈ। ਤੇ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਵੀਰੇ?
ਹਾਂ, ਆਲ ਓਵਰ ਡਿਲੀਵਰੀ ਹੋ ਜੂਗੀ।
ਠੀਕ ਹੈ। ਤੇ ਫਿਲਹਾਲ ਬਾਈ ਜੀ ਲਵੇ ਨਾ ਆਹ ਸਟਾਕ ਬੱਚੇ ਪਏ ਨੇਗੇ, husky ਦੇ ਬੱਚੇ ਪਏ ਨੇਗੇ, ਠੀਕ ਹੈ, ਜਰਮਨ ਦੇ ਬੱਚੇ ਪਏ ਨੇ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਬਾਕੀ ਆਪਾਂ ਲੋਕੇਸ਼ਨ ਪੁੱਛਦੇ ਹਾਂ ਬਾਈ ਦੀ ਤੇ ਕੰਟੈਕਟ ਨੰਬਰ ਪੁੱਛਦੇ ਹਾਂ। ਬਾਈ ਜੀ, ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਆਪਣੀ ਅਹਿਮਦਗੜ੍ਹ ਮੰਡੀ ਹੈ ਜੀ।
ਠੀਕ ਹੈ। ਕੰਟੈਕਟ ਨੰਬਰ ਵੀਰੇ?
Contact number seven nine triple zero double zero one eight three.
ਠੀਕ ਹੈ। ਤੇ ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ, thank you.
Okay, thank you. Okay.
ਸਤਿ ਸ਼੍ਰੀ ਅਕਾਲ ਮਨਦੀਪ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ।
ਬਾਈ ਜੀ ਦੇਖੋ, ਬੁੱਲੀ ਕੋਟ ਦੇ ਵਿੱਚ ਬਾਈ ਦੇ ਲਵੇ ਬਲੈਕ ਵਾਈਟ ਬੱਚਾ। ਬਾਈ ਜੀ ਘੁਮਾ ਕੇ ਦਿਖਾ ਦਿਓ। ਠੀਕ ਹੈ। ਤੇ ਇੱਧਰ ਆਪਾਂ ਗੱਲ ਕਰਦੇ ਆ, ਆਪਣੇ ਨਾ ਕਮੈਂਟ ਆ ਰਹੇ ਸੀ ਬਹੁਤ ਚੈਨਲ ਦੇ ਉੱਪਰ ਤੇ ਉਹ ਕਹਿ ਰਹੇ ਸੀ ਵੀ ਤੁਸੀਂ ਟੀਐਮ ਦੀ ਵੀਡੀਓ ਨਹੀਂ ਦਿਖਾਉਂਦੇ ਕਿ ਟੀਐਮ ਵੀਡੀਓ ਦੇ ਬੱਚੇ ਨਹੀਂ ਦਿਖਾਉਂਦੇ। ਤਾਂ ਬਾਈ ਜੀ ਘੁਮਾ ਕੇ ਦਿਖਾਈਓ। ਅੱਜ ਟੀਐਮ ਦੇ ਬੱਚੇ ਵੀ ਮਿਲ ਗਏ ਆਪਾਂ ਨੂੰ, ਵਧੀਆ ਕੁਆਲਿਟੀ ਦੇ, ਫੁੱਲ ਸ਼ਾਰਟ ਮਜਲ ਦੇ, ਫੁੱਲ ਹੈਲਥੀ ਬੱਚੇ। ਭਾਜੀ ਇਹਨਾਂ ਦਾ ਦੱਸਿਓ ਪ੍ਰਾਈਸ ਮੇਲ ਦਾ, ਫੀਮੇਲ ਦਾ ਤੇ ਟੀਐਮ ਦਾ।
ਮੇਲ ਦਾ ਪੈਂਤੀ ਹਜ਼ਾਰ ਰੁਪਏ ਜੀ।
ਪੈਂਤੀ ਹਜ਼ਾਰ ਰੁਪਏ, ਫੀਮੇਲ ਦਾ ਤੀਹ ਹਜ਼ਾਰ ਰੁਪਏ।
ਹਾਂਜੀ, ਫੀਮੇਲ ਦਾ ਤੀਹ ਹਜ਼ਾਰ ਰੁਪਏ।
ਤੇ ਹਰ ਟਾਈਮ ਹੀ ਆਪਣੇ ਲਈ ਗੱਦੀ ਦੇ ਬੱਚੇ ਮਿਲ ਜਾਂਦੇ ਭਾਜੀ?
ਹਾਂਜੀ, ਅਵੇਲੇਬਲ।
ਤੇ husky ਦੀ ਗੱਲ ਕਰੀਏ ਆਪਾਂ ਵੀਰੇ, husky ਦਾ ਪ੍ਰਾਈਸ ਕੀ ਹੋਊਗਾ ਮੇਲ ਦਾ?
husky ਦਾ ਦਸ ਹਜ਼ਾਰ ਰੁਪਏ ਜੀ।
ਮੇਲ ਦਾ, ਫੀਮੇਲ ਦਾ?
ਫੀਮੇਲ ਦਾ ਜੀ। ਮੇਲ ਦਾ ਪੰਦਰਾਂ ਹਜ਼ਾਰ।
ਮੇਲ ਦਾ ਪੰਦਰਾਂ ਹਜ਼ਾਰ ਰੁਪਇਆ। ਤੇ ਬਾਕੀ ਬਾਈ ਜੀ ਘੁਮਾ ਕੇ ਦਿਖਾ ਦਈਏ। ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਬਾਈ ਜੀ?
ਆਪਣਾ ਰਿਟਰੀਵਰ, ਲੈਬ ਤੇ ਆਪਣਾ husky ਵਗੈਰਾ ਦਾ ਤੇ ਟੀਐਮ ਦਾ।
ਠੀਕ ਹੈ, ਠੀਕ ਹੈ ਵੀਰੇ। ਤੇ ਆਲ ਇੰਡੀਆ ਡਿਲੀਵਰੀ ਕਰਵਾ ਦਿੰਦੇ ਬੱਚਿਆਂ ਨੂੰ?
ਹਾਂਜੀ, ਆਲ ਇੰਡੀਆ ਟੀਮ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਪਿੰਡ ਵਰਡਵਾਲ ਜੀ ਤੇ ਤੁਹਾਡਾ ਆਪਣਾ ਸਿਟੀ ਧੂਰੀ, ਬਾਹਠ ਅੱਠ ਬੱਤੀ ਤਰੇਹਠ ਅੱਠ ਇਕਾਨਵੇਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਵੀਰੇ। ਠੀਕ ਹੈ ਬਾਈ ਦੇ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ ਫਾਦਰ।
ਬਾਕੀ ਆ ਬੱਚਿਆਂ ਦੇ ਜਿਹੜਾ ਫਾਦਰ ਹੈ, ਬੱਚਿਆਂ ਦਾ ਫਾਦਰ ਦੀ ਫੋਟੋ ਤੁਹਾਨੂੰ ਦਿਖਾਈ ਦਵਾਂ, ਇਹ ਟੀਐਮ ਵਾਲੇ ਬੱਚਿਆਂ ਦੀ। ਤੇ ਬੱਚੇ ਬਾਈ ਦੇ ਵੱਲੇ ਨਾ ਫਿਲਹਾਲ ਸਟਾਕ ਪਿਆ ਆ, ਠੀਕ ਹੈ ਨਾ। ਸੋ ਇਹ ਨਾ ਇਹਨਾਂ ਦੀ ਬਲੱਡ ਲਾਈਨ ਹੈ ਜਿਹੜੀ ਸੁਲਤਾਨ ਦੇ, ਠੀਕ ਹੈ ਨਾ, ਲਾਈਨ ਚੋਂ ਆਉਂਦੇ ਨੇਗੇ। ਬਾਈ ਦਾ ਨੰਬਰ ਮੈਂ ਨੀਚੇ ਵੀਡੀਓ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਬਾਈ ਤੋਂ ਇਹਦੀ ਲਾਈਨ ਵੀ ਪੁੱਛ ਸਕਦੇ ਹੋ। ਓਕੇ, thank you ਬਾਈ ਜੀ।
ਓਕੇ ਵੀਰੇ, thank you ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ?
ਹੋਰ ਆਈ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚੇ ਦਾ ਗੋਲਡਨ ਰਿਟਰੀਵਰ ਦੇ ਬੱਚੇ ਨੇਗੇ। ਦੇਖੋ ਬਾਈ ਦੇ ਨਾਲ ਬਾਈ ਲੈ ਕੇ ਆਇਆ dog show ਦੇ ਵਿੱਚ। ਆਪਾਂ ਕਹਿੰਦੇ ਆ ਵੀ ਆਪਾਂ ਇੱਕ ਪਾਰਟੀ ਦੇ ਵਿੱਚ ਜਾਂਦੇ ਆ ਤਾਂ ਉਵੇਂ ਹੀ ਪੱਪੀ ਦੀ ਵੀ ਨਾ dog show ਇੱਕ ਹੁੰਦਾ ਹੈ, ਤਾਂ ਉਹ ਵੀ ਸਮਝ ਲਓ ਇੱਕ ਪਾਰਟੀ ਸੈਲੀਬ੍ਰੇਟ ਟਾਈਪ ਹੀ ਹੁੰਦਾ ਆ। ਇਹਨਾਂ ਦੇ ਦੇਖੋ ਰੀਬਨ ਪਏ ਹੋਏ ਨੇਗੇ, ਠੀਕ ਹੈ, ਨੈਕ ਲੱਗਿਆ ਹੋਇਆ। ਤਾਂ ਬਾਕੀ ਬਾਈ ਨਾਲ ਗੱਲ ਕਰਦੇ ਆ। ਵੀਰੇ, ਮੇਲ ਫੀਮੇਲ ਦਾ ਕੀ ਪ੍ਰਾਈਸ ਹੈ ਵੀਰੇ?
ਮੇਲ ਹੈਗਾ ਜੀ ਅਠਾਰਾਂ ਹਜ਼ਾਰ ਦਾ ਤੇ ਫੀਮੇਲ ਦਸ ਹਜ਼ਾਰ ਦੀ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਹਾਂਜੀ ਹਾਂ, ਬਰੀਡ ਆਲ ਦਾ ਹੀ ਆ, ਸਪੈਸ਼ਲ ਗੋਲਡਨ ਰਿਟਰੀਵਰ ਆ ਜੀ।
ਸਪੈਸ਼ਲ ਗੋਲਡਨ ਰਿਟਰੀਵਰ ਦੇ ਵਿੱਚ ਹੈ ਬਾਈ ਦਾ, ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ ਨਾ। ਤੇ ਨੀਚੇ ਫਿਲਹਾਲ ਮੈਂ ਸਟਾਕ ਦਿਖਾਈ ਦੇਵਾਂ, ਬਾਈ ਲਵੇ ਬੱਚੇ ਬਹੁਤ ਪਏ ਨੇਗੇ, ਠੀਕ ਹੈ ਨਾ, ਕੁਆਲਿਟੀ ਵਾਈਜ਼ ਬੱਚੇ ਨੇਗੇ, ਠੀਕ ਹੈ।
ਮਦਰ ਫਾਦਰ ਇਹਦੇ ਚੈਂਪੀਅਨ ਨੇ ਜੀ ਦੋਨੋਂ।
ਤੇ ਮੈਂ ਬਾਕੀ ਵੀਰੇ ਆ ਡੌਗ ਇਹਦੇ ਪੋਸਟਰ ਤੇ ਵੀ ਮੈਂ ਕੈਮਰਾ ਮਾਰੀ ਦਿੰਦਾ ਬਾਈ ਦੇ, ਠੀਕ ਹੈ ਨਾ। ਆਹ ਕੰਟੈਕਟ ਨੰਬਰ ਹੈ ਬਾਈ ਦਾ, ਠੀਕ ਹੈ। ਤੇ ਬਾਕੀ ਸਪੈਸ਼ਲਟੀ ਬਾਈ ਦੀ ਗੋਲਡਨ ਰਿਟਰੀਵਰ ਦੀ ਹੈ, ਠੀਕ ਹੈ। ਬਾਕੀ ਬਾਈ ਨਾਲ ਗੱਲ ਕਰਦੇ ਆ। ਵੀਰੇ, ਪ੍ਰਾਈਸ ਦੱਸ ਦਿਓ ਮੇਲ ਦਾ, ਫੀਮੇਲ ਦਾ, ਇੱਕ ਵਾਰ ਦੁਬਾਰਾ ਤੋਂ ਰਿਪੀਟ।
ਮੇਲ ਹੈਗਾ ਅਠਾਰਾਂ ਹਜ਼ਾਰ ਦਾ, ਫੀਮੇਲ ਦਸ ਹਜ਼ਾਰ ਦੀ ਆ ਜੀ।
ਠੀਕ ਹੈ, ਠੀਕ ਹੈ। ਕੇਸੀ, ਨਾਨ ਕੇਸੀ?
ਕੇਸੀ ਨੇ ਜੀ।
ਕੇਸੀ ਉਹਦੇ ਐਕਸਟਰਾ ਚਾਰਜ ਤੇ ਡਿਲੀਵਰੀ ਆਲ ਓਵਰ ਇੰਡੀਆ, ਠੀਕ ਹੈ।
ਹਾਂਜੀ ਹਾਂਜੀ, ਉਹਦਾ ਐਕਸਟਰਾ ਲੱਗੂ ਪੇਪਰ ਦਾ ਜੀ। ਹਾਂਜੀ ਹਾਂਜੀ ਹਾਂਜੀ, ਆਲ ਇੰਡੀਆ ਜੀ।
ਤੇ ਬਾਕੀ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
Double eight seven two four zero one three zero two ਜੀ।
ਠੀਕ ਹੈ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ। ਓਕੇ, thank you ਬਾਈ।
ਓਕੇ ਜੀ, thank you ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਹੋ ਠੀਕ ਠਾਕ ਹੋ?
ਪਹੁੰਚ ਹੀ ਗਏ?
ਹਾਂਜੀ ਹਾਂਜੀ ਵੀਰੇ।
ਠੀਕ ਹੈ। ਦੇਖੋ ਬਾਈ ਜੀ, ਮੈਂ ਗੱਲ ਕਰਦਾ ਹੁੰਦਾ ਵੀ ਹਾਂ, ਆਪਣਾ ਵੀਡੀਓ ਬਣਾਉਣ ਦਾ ਮਕਸਦ ਆਪਣਾ ਪੂਰਾ ਹੋਣਾ ਚਾਹੀਦਾ। ਬਾਈ ਜੀ, ਬੱਚੇ ਥੋੜੇ ਹੱਥ ਹਿੰਮਤ ਜੀ ਨਾਲ ਚੱਕੋ, ਬੱਚੇ ਹੈਵੀ ਨੇ ਕਿ ਬਾਈ ਦੇ ਲਵੇ, ਠੀਕ ਹੈ ਨਾ।
ਲਓ ਜੀ।
ਟੀਐਮ ਦੇ ਟੀਐਮ ਹੀ ਹੈ ਬਾਈ ਜੀ ਇਹ, ਠੀਕ ਹੈ ਨਾ।
ਹਾਂਜੀ ਹਾਂਜੀ
ਤੇ ਬੱਚਿਆਂ ਦੇ ਵਿੱਚ ਦੇਖੋ ਤੁਸੀਂ ਦੇਖ ਹੀ ਸਕਦੇ ਕੁਆਲਿਟੀ ਹੈ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਨੀਚੇ ਨਾ ਸਟਾਕ ਕਾਫੀ ਹੈ ਬਾਈ ਲਵੇ। ਆਹ ਲੈਬਰੇ ਬੱਚੇ ਪਏ ਨੇਗੇ, ਠੀਕ ਆ। ਆਹ ਕਲਚਰ ਪਾਉਂ ਬਾਈ, ਕਲਚਰ ਪਾਉਣ ਦੇ ਬੱਚੇ ਪਏ ਨੇ, ਨੀਚੇ ਵੀ ਲੈਬਰੇ ਬੱਚੇ ਪਏ ਨੇ, ਠੀਕ ਆ।
ਹਾਂਜੀ ਵੀਰੇ।
ਬਾਈ ਨਾਲ ਗੱਲ ਕਰਦੇ ਆ ਸਾਰੇ ਬਰੀਡਾਂ ਦੇ ਵਿੱਚ ਕਿਹੜੀ ਕੀ ਪ੍ਰਾਈਸ ਹੈ, ਕੀ ਕੀ ਏਜ ਹੈ। ਬਾਈ ਜੀ, ਇਹ ਗੱਦੀ ਟੀਐਮ ਦੇ ਵਿੱਚ ਕੀ?
ਇਹ ਵੀਰੇ ਮੇਲ ਆ, ਇਹ ਮੇਲ ਤੇਰਾਂ ਹਜ਼ਾਰ ਦਾ ਮਿਲ ਜੂ।
ਹਾਂਜੀ, ਠੀਕ ਹੈ ਵੀਰੇ। ਤੇ ਆ ਜੀ
ਇਹ ਛੇ ਹਜ਼ਾਰ ਦੀ ਮਿਲ ਜੂ ਵੀਰੇ, ਫੀਮੇਲ ਛੇ ਹਜ਼ਾਰ।
ਫੀਮੇਲ, ਠੀਕ ਹੈ। ਤੇ ਲੈਬਰੇ ਦੀ ਗੱਲ ਕਰੀਏ ਵੀਰੇ, ਲੈਬਰੇ ਦੇ ਬੱਚੇ ਦਾ ਕੀ ਪ੍ਰਾਈਸ ਹੈ?
ਲੈਬਰੇ ਵੀਰੇ ਮੇਲ ਮਿਲ ਜੂਗਾ ਸੱਤ ਹਜ਼ਾਰ ਦਾ, ਫੀਮੇਲ ਮਿਲ ਜੂ ਪੱਚੀ ਸੌ ਦੀ।
ਠੀਕ ਹੈ।
ਹਾਂਜੀ ਵੀਰੇ।
ਇਹ ਆਫਰ ਹੀ ਲਾਤੀ ਅੱਜ, ਅੱਜ ਆਫਰ ਲਾਤੀ ਬਾਈ ਨੇ ਹੈ ਵੀ ਅੱਜ ਪੱਚੀ ਪੱਚੀ ਸੌ ਨੂੰ ਫੀਮੇਲ ਹੈ ਤੇ ਠੀਕ ਹੈ।
ਹਾਂਜੀ ਵੀਰੇ, ਆਫਰ ਹੀ ਲਾਤੀ ਵੀਰੇ। ਹਾਂਜੀ, ਕਲਚਰ ਵੀ ਬਹਾਨਾ ਹੀ ਆ ਵੀਰੇ।
ਕਲਚਰ ਦੇ ਬੱਚੇ ਭਾਜੀ ਕੀ ਭਾਅ ਨਾਲ?
ਇਹ ਤਿੰਨ ਹਜ਼ਾਰ ਨੂੰ ਫੀਮੇਲ।
ਤਿੰਨ ਹਜ਼ਾਰ ਨੂੰ, ਠੀਕ ਹੈ।
ਹਾਂਜੀ ਵੀਰੇ,
ਬਾਈ ਜੀ, ਮੈਂ ਕਹਿੰਦਾ ਬਾਈ ਨੇ ਅੱਜ ਤਾਂ ਆਫਰ ਲਾਤੀ, Barnala dog show ਤੇ ਆਇਆ ਹੋਇਆ ਬਾਈ, ਕਹਿੰਦਾ ਚੱਕੋ, ਟੀਐਮ ਦੇ ਉੱਪਰ ਵੀ ਆਫਰ ਲਾਤੀ ਬਾਈ ਨੇ, ਠੀਕ ਹੈ। ਬਾਕੀ ਬਾਈ ਨੂੰ ਪੁੱਛਦੇ ਆ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ। ਬਾਈ ਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਬਸ ਇਹੀ ਹੈ ਵੀਰੇ, ਜ਼ਿਆਦਾਤਰ ਲੈਬ ਹੀ ਆਪਣੇ ਕੋਲ, ਲੈਬ ਕਲਚਰ।
ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ ਵੀਰੇ।
ਉਨਾਸੀ ਸੱਤ ਉਨਤਾਲੀ ਵੀਹ ਦੋ ਸੌ ਬਾਨਵੇਂ, ਡਿਸਟ੍ਰਿਕਟ ਬਰਨਾਲਾ ਵੀਰੇ।
ਠੀਕ ਹੈ, ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ, ਆਲ ਇੰਡੀਆ ਡਿਲੀਵਰੀ ਵੀ ਕਰਵਾ ਦਿੰਦੇ ਹੋ?
ਨਹੀਂ ਵੀਰੇ, ਸੌ ਕਿਲੋਮੀਟਰ ਦੇ ਵਿੱਚ ਵਿੱਚ ਬੱਚਾ ਭੇਜ ਦਾਂਗੇ।
ਠੀਕ ਹੈ ਵੀਰੇ, ਠੀਕ ਹੈ ਨਾ। ਤੁਹਾਨੂੰ ਦੱਸ ਦਿੱਤਾ ਬਾਈ ਨੇ ਵੀ ਬਾਈ ਜੀ ਆਪਣਾ, ਠੀਕ ਹੈ ਨਾ, ਸੌ ਕਿਲੋਮੀਟਰ ਤੱਕ ਦੀ ਡਿਲੀਵਰੀ ਕਰਵਾ ਦਿੰਦਾ ਆ। ਤੇ ਬਾਕੀ ਬਾਈ ਨੂੰ ਤੁਸੀਂ ਕੰਟੈਕਟ ਕਰਦਾ ਕਰ ਸਕਦੇ ਹੋ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਓਕੇ ਵੀਰੇ।
ਓਕੇ ਵੀਰੇ।
ਅਸੀਂ ਗਾਣੀ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਹੋ ਜੀ?
ਔਰ ਆ ਗਏ ਮੇਰੇ ਕੋਲ ਵਾਲੇ?
ਹਾਂਜੀ ਹਾਂਜੀ ਵੀਰੇ, ਵਧੀਆ ਵਧੀਆ ਵੀਰੇ।
ਹੋਰ ਕੀ ਕੁਝ ਲਿਆ ਅੱਜ?
ਹਾਂਜੀ, ਚੌ ਚੌ ਵੀਰੇ, husky ਆ, ਸਿਰਜੂ ਆ ਵੀਰੇ।
ਠੀਕ ਹੈ ਬਾਈ ਜੀ, ਨੇ ਨਾ ਸਟਾਕ ਫੁੱਲ ਹੈ ਅੱਜ।
ਹਾਂਜੀ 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 ਹਾਂਜੀ।
ਮੈਂ ਦੇਖਿਆ, ਗੱਲ ਕਰਾਂ ਤਾਂ ਬਾਈ ਜੀ ਚੌਂ ਚੌਂ ਦਾ ਬੱਚਾ, ਠੀਕ ਹੈ, ਕੈਮਰਾ ਮਾਰੀ ਦਿੰਦਾ ਮੈਂ, husky ਦਾ ਬੱਚਾ, ਠੀਕ ਹੈ। ਤੇ ਸਿਰਜੂ ਦੇ ਵਿੱਚ ਦੇਖੋ ਬਾਈ ਜੀ, ਬੱਚੇ ਲਈ ਪਹਿਚਾਣ ਕੀ ਹੁੰਦੀ ਆ, ਬੱਚਾ ਘੁਮਾ ਕੇ ਦਿਖਾਈਏ ਵੀਰੇ। ਇੱਕ ਟੈਨ ਬੱਚਾ, ਇੱਕ ਵੀਰੇ ਬਲੈਕ ਬੱਚਾ ਆ, ਠੀਕ ਹੈ ਨਾ। ਸਿਰਜੂ ਦੇ ਵਿੱਚ ਤੁਸੀਂ ਟਰਾਈ ਬੱਚੇ ਤਾਂ ਦੇਖੀ ਹੋਣਗੇ ਤੇ ਅਲੱਗ-ਅਲੱਗ ਇਹ ਕਲਰ ਆਉਂਦੇ ਨੇ ਕਿ ਸਿਰਜੂ ਦੇ ਵਿੱਚ, ਠੀਕ ਹੈ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਚੌਂ ਚੌਂ ਦਾ ਮੇਲ ਦਾ ਫੀਮੇਲ ਦਾ ਕੀ ਪ੍ਰਾਈਸ ਸੀ?
ਮੇਲ ਦਾ ਹੈਗਾ ਵੀਰੇ ਅਠਾਰਾਂ ਹਜ਼ਾਰ ਰੁਪਿਆ, ਫੀਮੇਲ ਦਾ ਤੇਰਾਂ ਹਜ਼ਾਰ ਰੁਪਿਆ ਜੀ।
ਠੀਕ ਹੈ ਜੀ, ਤੇਰਾਂ ਹਜ਼ਾਰ ਰੁਪਇਆ। husky ਦਾ ਵੀਰੇ?
husky ਦਾ ਮੇਲ ਦਾ ਵੀਹ ਹਜ਼ਾਰ ਰੁਪਿਆ, ਫੀਮੇਲ ਦਾ ਚੌਦਾਂ ਹਜ਼ਾਰ ਰੁਪਿਆ।
ਠੀਕ ਹੈ ਵੀਰੇ। ਸਿਰਜੂ ਦੇ ਬੱਚੇ ਦਾ ਬਾਈ ਜੀ?
ਦਸ ਦਸ ਹਜ਼ਾਰ ਦਸ ਹਜ਼ਾਰ ਰੁਪਿਆ ਜੀ ਮੇਲ ਦਾ।
ਸਿਰਜੂ ਦੇ, ਠੀਕ ਹੈ, ਮੇਲ ਦਾ ਫੀਮੇਲ ਦਾ?
ਹਾਂ, ਮੇਲ ਦਾ ਦਸ ਹਜ਼ਾਰ ਰੁਪਿਆ, ਫੀਮੇਲ ਦਾ ਨੌ ਹਜ਼ਾਰ ਰੁਪਿਆ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਬਾਕੀ ਸਟਾਕ ਦੀ ਗੱਲ ਕਰੀਏ ਬਾਈ ਜੀ ਦਾ, ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਵੀਰੇ?
ਹਾਂਜੀ ਹਾਂਜੀ, ਆਲ ਬਰੀਡ ਵਿੱਚ ਕੰਮ ਹੈ ਜੀ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਨੀਚੇ ਵੀ ਕੈਮਰਾ ਮਾਰੀ ਦਵਾ, ਬੱਚੇ ਬਾਈ ਲਵੇ ਸਟਾਕ ਪਿਆ ਆ। ਕਲਚਰ ਪਾਉਣ ਦੇ ਬੱਚੇ ਵੀ ਨੇ ਵੀਰੇ?
ਹਾਂ, ਕਲਚਰ, ਹਾਂਜੀ,
ਹਾਂ, ਕਲਚਰ ਪਾਉਣ ਦੇ ਕੀ ਪ੍ਰਾਈਸ ਹੈ ਵੀਰੇ?
ਕਲਚਰ ਦਾ ਮੇਲ ਦਾ ਦਸ ਹਜ਼ਾਰ ਰੁਪਿਆ ਜੀ।
ਠੀਕ ਹੈ, ਠੀਕ ਹੈ ਵੀਰੇ।
ਹਾਂ, ਫੀਮੇਲ ਦਾ ਅੱਠ ਹਜ਼ਾਰ ਰੁਪਏ। ਹਾਂਜੀ
ਤੇ ਬਾਕੀ ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਹੈ ਨਾ?
ਹਾਂਜੀ, ਆਲ ਇੰਡੀਆ ਡਿਲੀਵਰੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਆਪਣੀ ਲੋਕੇਸ਼ਨ ਦੱਸ ਦਿਓ ਵੀਰੇ, ਆਪਣਾ ਕੰਟੈਕਟ ਨੰਬਰ ਦੱਸ ਦਿਓ ਵੀਰੇ।
ਲੋਕੇਸ਼ਨ ਮਲੇਰਕੋਟਲਾ ਜੀ, ਅਠੱਤਰ ਅੱਠ ਸੌ ਛਿਆਸੀ ਬਾਈ ਸੱਤ ਚੁਰਾਸੀ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ,
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ।
ਓਕੇ ਜੀ, ਓਕੇ ਵੀਰੇ।